ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪੈਲ ਹਲਕੇ ਦੇ ਪਿੰਡ ਟਿੰਬਰਵਾਲ ਵਿਖੇ ਮੌਜੂਦ ਹਾਂ, ਜਿੱਥੇ ਕਿ ਐਮ ਐਲ ਏ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਕਿਸੇ ਰੁਝੇਵੇਂ ਕਾਰਨ ਕਰਕੇ ਆਪਣੇ ਨਜ਼ਦੀਕੀ ਜੋ ਕਿ ਪੈਲ ਹਲਕੇ ਦੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਆਗੂ ਨੇ, ਉਹ ਪਿੰਡ ਟਿੰਬਰਵਾਲ ਵਿਖੇ ਆਪਣੀ ਐਮ ਐਲ ਏ ਸਾਹਿਬ ਦੀ ਹਾਜ਼ਰੀ ਲਵਾਉਣ ਆਏ ਨੇ। ਆਓ ਹਰਪ੍ਰੀਤ ਸਿੰਘ ਗਿੱਲ ਨਾਲ ਕਰ ਲੈਂਦੇ ਹਾਂ ਗੱਲਬਾਤ। ਹਰਪ੍ਰੀਤ ਗਿੱਲ ਜੀ, ਯੁੱਧ ਨਸ਼ਿਆਂ ਵਿਰੁੱਧ ਨੂੰ ਅੱਜ ਲਗਭਗ ਡੇਢ ਸੌ ਦਿਨ ਹੋ ਗਏ ਜੀ। ਪੈਲ ਹਲਕੇ ਦੇ ਪਿੰਡਾਂ ਦੇ ਵਿੱਚ ਕਿੰਨਾ ਕੁ ਨਸ਼ਾ ਹੈਗਾ ਤੇ ਕਿੰਨਾ ਕੁ ਖਤਮ ਹੋ ਗਿਆ ਜੀ?
ਦੇਖੋ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ। ਮੈਂ ਤਕਰੀਬਨ ਹਲਕੇ ਦੇ ਇੱਕ ਸੌ ਪੰਜ ਛੇ ਪਿੰਡਾਂ 'ਚ ਹੁਣ ਤੱਕ ਘੁੰਮ ਚੁੱਕਿਆ। ਮੈਨੂੰ ਜਿੱਥੋਂ ਜਿੱਥੋਂ ਰਿਪੋਰਟਾਂ ਮਿਲੀਆਂ ਨੇ ਵੀ ਅੱਸੀ ਪਚਾਸੀ ਪਰਸੈਂਟ ਦੇ ਕਰੀਬ ਨਸ਼ਾ ਕਾਬੂ ਹੋ ਚੁੱਕਿਆ ਵਾ। ਪਰ ਉਦੋਂ ਬਿਨਾਂ ਵੀ ਹੁਣ ਵੀ ਪਿੱਛੇ ਤੁਸੀਂ ਦੇਖਿਆ ਹੋਊਗਾ, ਪਰਸੋਂ ਮਲੌਦ ਸ਼ਹਿਰ 'ਚ ਵੀ ਸੈਂਸੀਆਂ ਦੇ ਮੁਹੱਲੇ ਵਿੱਚ ਹੋਇਆ ਕਾਸੋ ਆਪਰੇਸ਼ਨ। ਕਾਸੋ ਆਪਰੇਸ਼ਨ ਚੱਲ ਰਹੇ ਨੇ ਅਤੇ ਜਿੰਨਾ ਵੀ ਰਹਿ ਗਿਆ ਵਾ ਉਹਨੂੰ ਵੀ ਛੇਤੀ ਕਾਬੂ ਕਰ ਲਿਆ ਜਾਊਗਾ।
ਜਿਵੇਂ ਆਪਾਂ ਦੇਖੀਏ, ਪਿਛਲੇ ਦਿਨਾਂ ਦੇ ਵਿੱਚ ਇੱਕ ਨਸ਼ੇ ਵਾਲਿਆਂ ਦੇ ਘਰ ਢਾਉਣ ਨਾਲ ਇੱਕ ਬਹੁਤ ਵੱਡਾ ਸੰਦੇਸ਼ ਗਿਆ ਵੀ ਜਿਹੜਾ ਨਸ਼ੇ ਕਰੂਗਾ ਤਾਂ ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲੂਗਾ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਇਸ ਕਾਰਵਾਈ ਨੇ, ਸਰਕਾਰ ਦੀ ਨੇ ਨਸ਼ਿਆਂ ਵਾਲੇ ਨਸ਼ਾ ਤਸਕਰਾਂ ਦੇ ਮਨ 'ਚ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਵਾ ਜੀ, ਅਤੇ ਉਹ ਹੁਣ ਡਰਨ ਲੱਗ ਗਏ ਨੇ ਜਿਹੜੇ ਪੁਰਾਣੇ ਨੇ। ਪਰ ਉਹ ਮੈਂ ਇਹ ਵੀ ਨਹੀਂ ਝੂ ਝੂਠ ਬੋਲਦਾ ਵੀ ਉਹਨਾਂ ਨੇ ਹੁਣ ਆਪਣੇ ਮੂਹਰੇ ਬੰਦੇ ਰੱਖ ਕੇ ਨਵੇਂ ਬੰਦਿਆਂ ਤੋਂ ਬਕਾਉਣਾ ਸ਼ੁਰੂ ਕਰਤਾ। ਪਰ ਇਹਦੇ 'ਤੇ ਵੀ ਸਰਕਾਰ ਦੀ ਪੂਰੀ ਅੱਖ ਆ। ਜੇ ਉਹ ਇਹ ਇਹੋ ਜਿਹਾ ਕੁਛ ਵੀ ਕਰਨਗੇ ਤਾਂ ਉਹਨਾਂ ਨੂੰ ਉਹੀ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ ਜਿਹੜੀ ਦੂਜਿਆਂ 'ਤੇ ਹੁੰਦੀ ਆ, ਉਹ ਬਚ ਨਹੀਂ ਸਕਦੇ।
ਪਿੰਡ ਟਿੰਬਰਵਾਲ ਦੇ ਸੰਦੀਪ ਸਿੰਘ ਨੌਜਵਾਨ ਸਰਪੰਚ ਆਗੂ ਨੇ, ਆਓ ਸਰਪੰਚ ਨਾਲ ਕਰ ਲੈਂਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਪਿੰਡ ਦੇ ਵਿੱਚ ਥੋੜ੍ਹੇ ਜਿਹੇ ਨਸ਼ੇ ਦੇ ਕੀ ਮਾਹੌਲ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜੀ। ਕੋਈ ਵੀ ਮਤਲਬ ਪਿੰਡ ਦੇ ਵਿੱਚ ਹੁਣ ਇੱਦਾਂ ਦੀ ਕੋਈ ਹੈ ਨਹੀਂ ਵੀ ਕੋਈ ਨਸ਼ਾ ਕਰਦਾ ਹੋਵੇ। ਅਤੇ ਅਸੀਂ ਪਹਿਲਾਂ ਵੀ ਪਿੰਡ ਦੇ ਵਿੱਚ ਅਸੀਂ ਮਤੇ ਪਾਏ ਨੇ ਅਤੇ ਮਤਾ ਪਾਇਆ ਵੀ ਨਸ਼ੇ ਵਿਰੁੱਧ ਜੇ ਕੋਈ ਵੀ ਮਤਲਬ ਨਸ਼ਾ ਕੋਈ ਵੇਚਦਾ ਜਾਂ ਕੋਈ ਕਰਦਾ ਗਾ, ਉਹਦੀ ਵੀ ਅਸੀਂ ਮਤਲਬ ਪਿੰਡ ਕੰਨੀਓ ਅਸੀਂ ਸਪੋਰਟ ਕਰਦੇ ਹਾਂ ਵੀ ਜੇ ਕੋਈ ਕਰਦਾ ਤਾਂ ਉਹਨੂੰ ਅਸੀਂ ਦਵਾਈ ਬੂਟੀ ਜੋ ਵੀ ਹੈ ਅਸੀਂ ਆਪ ਪੰਚਾਇਤ ਕੰਨੀਓ ਅਤੇ ਨਗਰ ਨਿਵਾਸੀਆਂ ਕੰਨੀਓ ਸਾਰਿਆਂ ਕੰਨੀਓ ਸਹਿਯੋਗ ਕਰਾਂਗੇ। ਅਤੇ ਬਾਕੀ ਜੇ ਕੋਈ ਵੇਚਦਾ ਹੈ, ਉਹਦੇ ਵਿੱਚ ਪਿੰਡ ਕੰਨੀਓ ਕੋਈ ਵੀ ਉਹਦੀ ਕੋਈ ਜ਼ਮਾਨਤ ਜਾਂ ਉਹਦੇ ਮਗਰ ਨਹੀਂ ਜਾਊਗਾ ਅਤੇ ਉਹਨੂੰ ਅਸੀਂ ਥਾਣੇ ਦੇ ਵਿੱਚ ਐਸ ਐਚ ਓ ਸਾਹਿਬ ਨੂੰ ਆਪ ਫੋਨ ਕਰਕੇ ਅਸੀਂ ਆਪ ਫੜਾਵਾਂਗੇ। ਬਾਕੀ ਅਸੀਂ ਐਮ ਐਲ ਏ ਮਨਵਿੰਦਰ ਸਿੰਘ ਜੀ ਗਿਆਸਪੁਰੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਮਤਲਬ ਕਿ ਨਸ਼ਿਆਂ ਦੇ ਵਿਰੁੱਧ ਜੋ ਵੀ ਆਹ ਕੀਤਾ ਬਹੁਤ ਵਧੀਆ ਕੀਤਾ, ਜੋ ਕਿ ਪਿੰਡਾਂ ਦੇ ਵਿੱਚ ਬਹੁਤ ਨੌਜਵਾਨੀ ਮਤਲਬ ਖਤਮ ਹੋ ਜਾ ਰਹੀ ਸੀ। ਅਤੇ ਬਾਕੀ ਅਸੀਂ ਪਿੰਡ ਦੇ ਵਿੱਚ ਸਾਰਿਆਂ ਦੇ ਨਾਲ ਸਹਿਯੋਗ ਕਰਕੇ ਜੋ ਵੀ ਨਸ਼ਾ ਕਰਦਾ ਉਹਨੂੰ ਅਸੀਂ ਮਤਲਬ ਪਿੰਡ ਦੇ ਸਹਿਯੋਗ ਨਾਲ ਅਸੀਂ ਉਹਨੂੰ ਜੋ ਵੀ ਉਹ ਕਹਿੰਦਾ, ਚਾਹੇ ਦਵਾਈ ਨੂੰ ਕਹਿੰਦਾ, ਚਾਹੇ ਸੈਂਟਰ ਦੇ ਵਿੱਚ ਕਹਿੰਦਾ, ਅਸੀਂ ਉਹਦਾ ਸਹਿਯੋਗ ਕਰਾਂਗੇ।
ਇੱਕ ਸਰਪੰਚ ਸਾਹਿਬ, ਸੋ ਤੋਂ ਸੰਦੇਸ਼ ਲੈਣਾ ਚਾਹੁੰਦੇ ਹਾਂ, ਜਿਹੜੇ ਨੌਜਵਾਨ ਨੇ ਇੱਕ ਨਸ਼ੇ ਦਲਦਲ ਦੇ ਵਿੱਚ ਫਸ ਜਾਂਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਨਸ਼ੇ ਕਰ ਛੱਡ ਕੇ ਜਾਂ ਤੁਸੀਂ ਕਰਦੇ ਹੋ ਜਾਂ ਛੱਡ ਦਿਓ, ਤੁਹਾਨੂੰ ਖੇਡਾਂ ਵੱਲ ਵਧਣਾ ਚਾਹੀਦਾ? ਪੰਜਾਬ ਸਰਕਾਰ ਦੀ ਇੱਕ ਪਹਿਲ ਕਦਮੀ ਆ ਨੌਜਵਾਨਾਂ ਨੂੰ ਵੀ ਤੁਸੀਂ ਖੇਡਾਂ ਵਿੱਚ ਆਵੋ ਅਤੇ ਤੁਹਾਨੂੰ ਨੌਕਰੀਆਂ ਦੀ ਵੀ ਪਹਿਲ ਕਦਮੀ ਦਿੱਤੀ ਜਾਊਗੀ।
ਜੋ ਵੀ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ, ਜੋ ਸ ਖੇਡ ਗਰਾਊਂਡਾਂ ਲਈ ਬਹੁਤ ਗ੍ਰਾਂਟਾਂ ਆਈਆਂ ਨੇ, ਜੋ ਵੀ ਮਤਲਬ ਖੇਡ ਗਰਾਊਂਡ ਦੇ ਨਾਲ ਨੌਜਵਾਨਾਂ ਨੂੰ ਜੁੜਨਾ ਚਾਹੀਦਾ। ਜੋ ਅਸੀਂ ਪਿੰਡ ਦੇ ਵਿੱਚ ਵੀ ਅਸੀਂ ਕੋਚ ਰੱਖਿਆ ਹੋਇਆ, ਜੋ ਕਿ ਅਸੀਂ ਸਕੂਲ ਦੇ ਵਿੱਚ ਸ਼ਾਮ ਦੇ ਟਾਈਮ ਜਾਂ ਸੁਬਾਹ ਦੇ ਟਾਈਮ ਦੋਨੋਂ ਟਾਈਮ ਉਹ ਮੁੰਡਾ ਕੋਚਿੰਗ ਉਹਨਾਂ ਨੂੰ ਕਰਾਉਂਦਾ। ਅਤੇ ਬਾਕੀ ਅਸੀਂ ਜੋ ਵੀ ਡਾਇਟ ਆ ਪੰਚਾਇਤ ਉਹਨਾਂ ਅਤੇ ਪਿੰਡ ਦੇ ਸਹਿਯੋਗ ਨਾਲ ਉਹਨਾਂ ਨੌਜਵਾਨਾਂ ਨੂੰ ਦਿੰਦੇ ਹਾਂ। ਅਤੇ ਜੋ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ ਉਹਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇੱਦਾਂ ਦਾ ਕੋਈ ਨਸ਼ਾ ਛੱਡ ਕੇ ਮਤਲਬ ਕਿ ਖੇਡ ਗਰਾਊਂਡਾਂ ਵੀ ਨਹੀਂ ਮਤਲਬ ਧਿਆਨ ਦੇਣ ਅਤੇ ਖੇਡਾਂ ਦੇ ਵੀ ਨਹੀਂ ਆਉਣ।
ਸੋ ਇਹ ਸਨ ਪਿੰਡ ਟਿੰਬਰਵਾਲ ਦੇ ਸਰਪੰਚ ਸੰਦੀਪ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਨਹੀਂ ਕਰਦਾ। ਅਗਰ ਕੋਈ ਵਿਅਕਤੀ ਨਸ਼ਾ ਕਰਦਾ ਵੀ ਹੈ ਤਾਂ ਪੰਚਾਇਤ ਦਾ ਪਹਿਲਾਂ ਵੀ ਮਤਾ ਪਾਇਆ ਹੋਇਆ, ਤਾਂ ਉਹਦੀ ਕੋਈ ਵੀ ਹਮਾਇਤ ਨਹੀਂ ਕਰੂਗਾ। ਅਤੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਖੇਡ ਮੈਦਾਨਾਂ ਵੱਲ ਵਧੋ, ਤਾਂ ਕਿ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਵੀ ਚਲਾਈ ਹੋਈ ਹੈ ਕਿ ਨੌਜਵਾਨ ਖੇਡਾਂ ਦੇ ਵਿੱਚ ਹਿੱਸਾ ਲੈਣ ਅਤੇ ਪੰਜਾਬ ਸਰਕਾਰ ਵਿੱਚ ਨੌਕਰੀਆਂ ਪ੍ਰਾਪਤ ਕਰਨ ਦਾ ਸੁਨਹਿਰੀ ਮੌਕਾ। ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ, ਪਿੰਡ ਟਿੰਬਰਵਾਲ।